ਲੰਘੇ ਕੱਲ੍ਹ ਕੈਨੇਡਾ ਦੀ ਸਰਕਾਰ ਦੇ ਵੱਲੋਂ ਇੱਕ ਹੋਰ ਬਹੁਤ ਵੱਡਾ ਝਟਕਾ ਦਿੱਤਾ ਗਿਆ, ਵਿਜ਼ਟਰ ਵੀਜ਼ਾ ਬੰਦ ਕਰ ਦਿੱਤਾ ਗਿਆ। ਕਿਉਂਕਿ ਵਿਜ਼ਟਰ ਵੀਜ਼ਾ ਦਾ ਮਤਲਬ ਇਹ ਆ ਕਿ ਤੁਸੀਂ ਘੁੰਮਣ ਫਿਰਨ ਲਈ ਚੱਲੇ ਹੋ। ਇਹ ਘੁੰਮਣ ਫਿਰਨ ਵਾਲਾ ਵੀਜ਼ਾ 10 ਸਾਲ ਦਾ ਵੀ ਮਿਲਦਾ ਰਿਹਾ। ਮੰਨ ਲਓ ਤੁਸੀਂ ਜਾਂ ਕਿਸੇ ਵੀ ਹੋਰ ਨੇ ਅਪਲਾਈ ਕੀਤਾ ਹੁੰਦਾ ਜੇਕਰ 2 ਸਾਲ ਪਹਿਲਾਂ, 5 ਸਾਲ ਪਹਿਲਾਂ, ਆਮ ਤੌਰ ਦੇ ਉੱਤੇ ਵੀਜ਼ਾ, ਵਿਜ਼ਟਰ ਵੀਜ਼ਾ ਜਿਹੜਾ, ਉਹ ਭਾਵੇਂ ਸਾਲ ਦਾ ਵੀ ਮਿਲ ਜਾਂਦਾ, 2 ਸਾਲ ਦਾ ਵੀ ਮਿਲ ਜਾਂਦਾ, ਪਰ ਬਹੁਤੀ ਵਾਰ ਕੀ ਹੁੰਦਾ ਸੀ ਵੀ ਜਿੰਨੀ ਦੇਰ ਤੱਕ ਤੁਹਾਡੇ ਪਾਸਪੋਰਟ ਦੀ ਮਿਆਦ ਬਾਕੀ ਆ, ਓਨੇ ਚਿਰ ਦਾ ਵੀਜ਼ਾ ਮਿਲ ਜਾਂਦਾ ਸੀ। ਪਰ ਹੁਣ ਕੈਨੇਡਾ ਨੇ ਇਹਦੇ ਤੇ ਸਖਤੀ ਇੰਨੀ ਕਰਤੀ ਵੀ ਪਹਿਲੀ ਗੱਲ ਤਾਂ ਕਿਸੇ ਜ਼ਰੂਰੀ ਕਾਰਨ ਤੋਂ ਬਿਨਾਂ ਇਹ ਵੀਜ਼ਾ ਦੇਣਾ ਹੀ ਨਹੀਂ। ਯਾਨੀ ਕਿ ਜੇਕਰ ਕੋਈ ਸਧਾਰਨ ਕਾਰਨ ਆ, ਕੋਈ ਗੈਰ ਜ਼ਰੂਰੀ ਕਾਰਨ ਆ, ਤਾਂ ਵਿਜ਼ਟਰ ਵੀਜ਼ਾ ਦੇਣਾ ਹੀ ਨਹੀਂ। ਤੇ ਜੇਕਰ ਦੇਣਾ ਤੇ ਫਿਰ ਸਿਰਫ 1 ਮਹੀਨੇ ਦਾ ਵੀਜ਼ਾ ਦੇਣਾ, ਇਹ ਨਹੀਂ ਵੀ 1 ਸਾਲ ਦਾ ਜਾਂ 3 ਸਾਲ ਦਾ। ਸੰਬੰਧਿਤ ਵੀਜ਼ਾ ਆਫੀਸਰ ਦੀ ਮਰਜ਼ੀ ਹੋਊਗੀ ਕਿ ਤੁਹਾਨੂੰ ਸਿੰਗਲ ਐਂਟਰੀ ਮਿਲਦੀ ਆ ਜਾਂ ਤੁਹਾਨੂੰ ਮਲਟੀਪਲ ਐਂਟਰੀ ਮਿਲਦੀ ਆ। ਹੁਣ ਤੁਸੀਂ ਸੋਚ ਕੇ ਦੇਖੋ ਕਿ ਜੇਕਰ ਤੁਹਾਨੂੰ 1 ਮਹੀਨੇ ਦਾ ਵੀਜ਼ਾ ਮਿਲਿਆ, ਤੁਸੀਂ ਅਪਲਾਈ ਕੀਤਾ ਜੀ ਕਿ ਮੈਂ ਜਾਣਾ ਹੈਗਾ ਜੀ ਜਨਵਰੀ ਦੇ ਵਿੱਚ ਕੈਨੇਡਾ, ਤੁਸੀਂ ਵੀਜ਼ਾ ਅਪਲਾਈ ਕਰਤਾ, ਮੰਨ ਲਓ ਤੁਹਾਨੂੰ ਵੀਜ਼ਾ ਮਿਲ ਗਿਆ 1 ਮਹੀਨੇ ਦਾ, ਤੇ ਤੁਹਾਡਾ ਕੋਈ ਨਾ ਕੋਈ ਪ੍ਰੋਗਰਾਮ ਬਦਲ ਗਿਆ, ਮੰਨ ਲਓ ਵੀ ਤੁਸੀਂ ਮਹੀਨੇ ਦੇ ਵਿੱਚ ਉਸ ਦੇ ਵਿੱਚ ਜਾ ਨਾ ਸਕੋ, ਜਾਂ ਤੁਸੀਂ ਉਹ 4 ਹਫ਼ਤਿਆਂ ਦੇ ਵਿੱਚੋਂ 3 ਹਫ਼ਤੇ ਇੱਥੇ ਹੀ ਬਿਜ਼ੀ ਹੋਵੋ। ਤੁਹਾਨੂੰ ਪਤਾ ਨਹੀਂ ਜਦੋਂ ਤੁਸੀਂ ਅਪਲਾਈ ਕੀਤਾ ਵੀ ਭਾਈ ਮੇਰਾ 2 ਮਹੀਨਿਆਂ ਬਾਅਦ ਕੀ ਰੁਝੇਵਾਂ ਬਣਨਾ, ਉਦੋਂ ਨੂੰ ਵੀਜ਼ਾ ਨਿਕਲ ਗਿਆ। ਤੇ ਜੇਕਰ ਤੁਹਾਡੇ ਕੋਲੇ ਸਮਾਂ ਹੈ ਵੀ ਤੁਸੀਂ ਜਾਣਾ ਵੀ ਚਾਹੁੰਦੇ ਆ, ਤਾਂ 1.5 ਲੱਖ ਰੁਪਏ ਦੀ ਟਿਕਟ ਲਾ ਕੇ, 1.75 ਲੱਖ ਦੀ ਟਿਕਟ ਲਾ ਕੇ ਤੇ ਬੰਦਾ 28 ਦਿਨ ਵਾਸਤੇ ਜਾਊਗਾ, ਤੇ ਫਿਰ ਇਹ ਵੀ ਇੱਕ ਬਹੁਤ ਵੱਡਾ ਝੰਜਟ ਆ। ਕੈਨੇਡਾ ਦੀ ਸਰਕਾਰ ਨੇ ਇਹ ਪਾਲਿਸੀ ਕਿਉਂ ਅਪਣਾਈ ਕਿ ਬਹੁਤੇ ਲੋਕ ਉਹ ਕਹਿੰਦੇ ਜੀ ਭਾਰਤ ਦੇ ਇੱਥੇ ਆ ਕੇ ਵਿਜ਼ਟਰ ਵੀਜ਼ੇ ਦੇ ਉੱਤੇ ਉਹਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਲੈਂਦੇ ਆ। ਯਾਨੀ ਕਿ ਜੇਕਰ ਤੁਸੀਂ ਹੁਣ ਵਿਜ਼ਟਰ ਵੀਜ਼ਾ ਲੈਣਾ, ਸਹੀ ਆਧਾਰ ਦੇ ਉੱਤੇ ਲੈਣਾ, 1 ਮਹੀਨੇ ਦਾ ਵੀਜ਼ਾ ਮਿਲੂਗਾ ਤੇ ਭਾਈ ਫਿਰ ਤੁਸੀਂ 29ਵੇਂ ਦਿਨ ਆਪਦੇ ਭਾਰਤ ਨੂੰ, ਆਪਦੇ ਵਤਨ ਨੂੰ ਚਾਲੇ ਪਾ ਦਿਓ। ਫਿਰ ਇਹਦੇ ਵਿੱਚ ਇਹ ਨਹੀਂ ਕਿ ਤੁਸੀਂ ਉੱਥੇ 3 ਮਹੀਨੇ ਲਾ ਲਓ, ਤੁਸੀਂ ਉੱਥੇ 6 ਮਹੀਨੇ ਲਾ ਲਓ, ਤੁਸੀਂ ਉੱਥੇ ਬੇਰੀਆਂ ਤੋੜਨ ਦਾ ਕੰਮ ਵੀ ਕਰਦੇ ਰਹੋ। ਤੁਸੀਂ 4-5 ਮਹੀਨੇ ਉੱਥੇ ਜਦੋਂ ਜਾਓ ਤੇ ਭਾਈ ਆਪਦਾ ਕੋਈ ਹੋਰ ਕੰਮਕਾਜ ਵੀ ਕਰੋ। ਸੋ ਕੈਨੇਡਾ ਦੀ ਸਰਕਾਰ ਦੇ ਵੱਲੋਂ ਇਹ ਬਹੁਤ ਵੱਡੀ ਸਖਤੀ ਕਰ ਦਿੱਤੀ ਗਈ ਹੈ। ਹੁਣ ਲੈ ਦੇ ਕੇ ਇੱਕ ਵਿਜ਼ਟਰ ਵੀਜ਼ਾ ਹੀ ਰਹਿ ਗਿਆ ਸੀ ਕਿ ਭਾਈ ਚਲੋ ਵਿਜ਼ਟਰ ਵੀਜ਼ਾ ਦੇ ਆਧਾਰ ਦੇ ਉੱਤੇ ਬੰਦੇ ਚਲੇ ਜਾਇਆ ਕਰਨਗੇ, ਨਾਲੇ ਚਲੋ ਟੱਬਰ ਟੀਰ ਨੂੰ ਮਿਲ ਲੈਂਦੇ ਆ। ਬਹੁਤ ਸਾਰਿਆਂ ਦੇ ਨਿਆਣੇ ਉੱਥੇ ਆ, ਬਹੁਤ ਸਾਰਿਆਂ ਦੇ ਮਾਪੇ ਉੱਥੇ ਆ, ਬਹੁਤ ਸਾਰਿਆਂ ਦੇ ਆਪਣੇ ਖੂਨ ਦੇ ਰਿਸ਼ਤੇ ਉੱਥੇ ਆ, ਜਿਹੜੇ ਕਿ ਵਿਜ਼ਟਰ ਵੀਜ਼ਾ ਇੱਕ ਵਾਰੀ ਮੰਨ ਲਓ ਲੈ ਲਿਆ ਤੁਸੀਂ, ਤੁਹਾਨੂੰ 5 ਸਾਲ ਦਾ ਮਿਲ ਗਿਆ, ਤੁਹਾਨੂੰ 10 ਸਾਲ ਦਾ ਮਿਲ ਗਿਆ। ਤੁਸੀਂ ਇਹ ਗੱਲ ਕਹਿੰਦੇ ਵੀ ਯਾਰ ਜਦੋਂ ਮਰਜ਼ੀ ਸਾਲ ਬਾਅਦ ਚਲਾ ਜਾਓ, ਪਰ ਹੁਣ ਤੁਹਾਨੂੰ ਪ੍ਰਕਿਰਿਆ ਫੇਰ ਉਹੀ ਪੈਦਾ ਕਰਨੀ ਪਿਆ ਕਰਨੀ ਆ। ਹੁਣ 2 ਮਹੀਨੇ ਨਹੀਂ ਰਹਿ ਸਕੋਗੇ, 4 ਮਹੀਨੇ ਨਹੀਂ ਰਹਿ ਸਕੋਗੇ, 29ਵੇਂ ਦਿਨ, 30ਵੇਂ ਦਿਨ ਆਪਣੇ ਵਤਨ ਨੂੰ ਵਾਪਸ ਆਓਗੇ। ਉਹ ਕਹਿੰਦੇ ਵੀ ਸਾਡੀ ਕੰਟਰੀ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਬਹੁਤਾ ਸਮਾਂ ਰਹਿਣ ਦੀ ਲੋੜ ਨਹੀਂ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਹਾਂ ਤੇ ਫਿਰ ਕਰਾਂਗੇ ਟਿੱਪਣੀ। ਕੈਨੇਡਾ ਦੀ ਸਰਕਾਰ ਨੇ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ। ਸਰਕਾਰ ਨੇ ਵਿਜ਼ਟਰ ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਨੇ। ਕੈਨੇਡਾ ਸਰਕਾਰ ਨੇ ਅਧਿਕਾਰੀਆਂ ਨੂੰ ਹੁਕਮ ਦਿੱਤਾ ਹੈ ਕਿ ਹੁਣ ਕੋਈ ਵੀ ਵਿਅਕਤੀ ਕੈਨੇਡਾ ਦਾ 10 ਸਾਲ ਦਾ ਵਿਜ਼ਟਰ ਵੀਜ਼ਾ ਨਹੀਂ ਲੈ ਸਕੇਗਾ। ਜੇਕਰ ਕੋਈ ਕੈਨੇਡਾ ਜਾਣ ਦਾ ਠੋਸ ਕਾਰਨ ਨਹੀਂ ਦਿੰਦਾ ਤਾਂ ਉਸ ਨੂੰ ਕੈਨੇਡਾ ਦਾ ਵਿਜ਼ਟਰ ਵੀਜ਼ਾ ਨਹੀਂ ਮਿਲੇਗਾ। ਹੁਣ ਕੰਮ ਦੇ ਦਿਨਾਂ ਦੀ ਗਿਣਤੀ ਦੇ ਹਿਸਾਬ ਨਾਲ ਵੀਜ਼ਾ ਦਿੱਤਾ ਜਾਵੇਗਾ। ਦਰਅਸਲ ਲੋਕ ਵਿਜ਼ਟਰ ਵੀਜ਼ੇ ਨੂੰ ਵਰਕ ਵੀਜ਼ੇ ਵਿੱਚ ਬਦਲ ਕੇ ਪੈਸੇ ਵਾਸਤੇ ਕੰਮ ਕਰਦੇ ਸਨ, ਜਿਹਦੇ ਕਰਕੇ ਕੈਨੇਡੀਅਨ ਸਰਕਾਰ ਨੇ ਇਹ ਫੈਸਲਾ ਕੀਤਾ। ਇਸ ਫੈਸਲੇ ਦਾ ਉਦੇਸ਼ ਐਂਟਰੀ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਉਣਾ ਤੇ ਅੰਤਰਰਾਸ਼ਟਰੀ ਨਿਯਮਾਂ ਨੂੰ ਅਪਡੇਟ ਕਰਨਾ ਹੈ। ਕੈਨੇਡਾ ਸਰਕਾਰ ਨੇ ਮਲਟੀਪਲ ਐਂਟਰੀ ਵੀਜ਼ਾ ਜਾਰੀ ਕਰਨ ਦੀ ਪ੍ਰਥਾ ਤੋਂ ਹਟ ਕੇ ਆਪਣੀ ਵੀਜ਼ਾ ਨੀਤੀ ਵਿੱਚ ਸੋਧ ਕੀਤੀ ਹੈ ਤੇ ਹੁਣ 10 ਸਾਲ ਤੱਕ ਦੀ ਮਿਆਦ ਵਾਲਾ ਟੂਰਿਸਟ ਵੀਜ਼ਾ ਜਾਰੀ ਹੀ ਨਹੀਂ ਕੀਤਾ ਜਾਵੇਗਾ। ਨਵੇਂ ਦਿਸ਼ਾ ਨਿਰਦੇਸ਼ਾਂ ਤਹਿਤ ਇਮੀਗ੍ਰੇਸ਼ਨ ਅਫਸਰਾਂ ਕੋਲ ਹੁਣ ਇਹ ਫੈਸਲਾ ਕਰਨ ਦਾ ਹੱਕ ਹੋਵੇਗਾ ਕਿ ਸਿੰਗਲ ਐਂਟਰੀ ਜਾਂ ਮਲਟੀਪਲ ਐਂਟਰੀ ਵੀਜ਼ਾ ਜਾਰੀ ਕਰਨਾ ਤੇ ਢੁਕਵੀਂ ਮਿਆਦ ਨੂੰ ਨਿਰਧਾਰਤ ਕਰਨਾ। ਇਸ ਤੋਂ ਪਹਿਲਾਂ ਮਲਟੀਪਲ ਐਂਟਰੀ ਵੀਜ਼ਾ ਧਾਰਕਾਂ ਨੂੰ ਵੀਜ਼ੇ ਦੀ ਮਿਆਦ ਦੇ ਅੰਦਰ ਜਿੰਨੀ ਵਾਰ ਲੋੜ ਹੋਵੇ ਕਿਸੇ ਵੀ ਦੇਸ਼ ਤੋਂ ਕੈਨੇਡਾ ਵਿੱਚ ਦਾਖਲ ਹੋਣ ਦੀ ਇਜਾਜ਼ਤ ਸੀ। ਇਸ ਦੀ ਵੱਧ ਤੋਂ ਵੱਧ ਮਿਆਦ 10 ਸਾਲ ਤੱਕ ਜਾਂ ਯਾਤਰਾ ਦਸਤਾਵੇਜ਼ ਜਾਂ ਬਾਇਓਮੈਟ੍ਰਿਕਸ ਦੇ ਮਿਆਦ ਖਤਮ ਹੋਣ ਤੱਕ ਸੀ। ਇਹ ਫੈਸਲਾ ਜਸਟਨ ਟਰੂਡੋ ਦੀ ਸਰਕਾਰ ਦੇ ਵੱਲੋਂ ਆਇਆ, ਜੋ ਕਿ ਘੱਟ ਪ੍ਰਵਾਨਗੀ ਰੇਟਿੰਗਾਂ ਦਾ ਸਾਹਮਣਾ ਕਰ ਰਹੀ ਹੈ ਤੇ ਰਿਹਾਇਸ਼ ਦੀ ਘਾਟ ਤੇ ਰਹਿਣ ਦੀ ਉੱਚ ਕੀਮਤ ਦੇ ਗੁੱਸੇ ਦਾ ਸਾਹਮਣਾ ਕਰ ਰਹੀ ਹੈ। ਉਸ ਨੇ ਇਹ ਐਲਾਨ ਕੀਤਾ ਕਿ ਸਥਾਈ ਤੇ ਅਸਥਾਈ ਇਮੀਗ੍ਰੇਸ਼ਨ ਨੂੰ ਘਟਾਇਆ ਜਾ ਰਿਹਾ। ਦੱਸਣਾ ਬਣਦਾ ਕਿ ਪਿਛਲੇ ਮਹੀਨੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਸੀ ਕਿ ਕੈਨੇਡੀਅਨ ਸਰਕਾਰ ਨੂੰ ਦੇਸ਼ ਦੇ ਵਿੱਚ ਅਸਥਾਈ ਪ੍ਰਵਾਸ ਦੇ ਪ੍ਰਵਾਹ ਨੂੰ ਰੋਕਣ ਦੇ ਲਈ ਜਲਦੀ ਹੀ ਕਾਰਵਾਈ ਕਰਨੀ ਚਾਹੀਦੀ ਸੀ, ਜਿਸ ਕਰਕੇ ਰਿਹਾਇਸ਼ੀ ਸੰਕਟ ਪੈਦਾ ਹੋਇਆ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਾ ਦੋਸਤੋ, ਪਹਿਲੀ ਗੱਲ ਤਾਂ ਅਸੀਂ ਕਹਾਂਗੇ, ਹੁਣ ਬੇਸ਼ੱਕ ਟਰੂਡੋ ਸਰਕਾਰ ਦੇ ਮੰਤਰੀ ਇਹ ਗੱਲ ਕਹਿੰਦੇ ਆ ਕਿ ਭਾਈ ਇੱਥੇ ਰਿਹਾਇਸ਼ ਦੀ ਸਮੱਸਿਆ ਆ ਗਈ ਆ, ਇੱਥੇ ਜੀ ਕੰਮ ਦੇ ਮੌਕਿਆਂ ਦੀ ਸਮੱਸਿਆ ਆ ਗਈ ਆ, ਪਰ ਜਦੋਂ ਆਪਾਂ ਇੱਥੋਂ ਬੰਦੇ ਬਿਨਾਂ ਗਿਣੇ ਲੈ ਕੇ ਗਏ ਆ, ਉਦੋਂ ਆਪਾਂ ਨੂੰ 25 ਲੱਖ ਰੁਪਈਆ ਦਿਸਦਾ ਸੀ ਵੀ ਇੱਕ ਵਿਅਕਤੀ ਦਾ ਪ੍ਰਤੀ ਵਿਦਿਆਰਥੀ ਸਾਨੂੰ 25 ਲੱਖ ਰੁਪਈਆ ਦਿਸਦਾ ਸੀ, 30 ਲੱਖ ਰੁਪਈਆ ਵੀ ਦਿਸਦਾ ਸੀ, ਜੋ ਕਿ ਕਾਲਜਾਂ ਦੀ, ਯੂਨੀਵਰਸਿਟੀਆਂ ਦੀ ਫੀਸ ਸੀ। ਉਦੋਂ ਕੈਨੇਡਾ ਦੇ ਅਰਥਚਾਰੇ ਦੇ ਵਿੱਚ ਪੰਜਾਬ ਦਾ ਤੇ ਸਮੁੱਚੇ ਦੇਸ਼ ਦਾ ਬਹੁਤ ਵੱਡਾ ਯੋਗਦਾਨ ਰਿਹਾ। ਪਰ ਅਸਲ ਦੇ ਵਿੱਚ ਇਹ ਵੋਟ ਰਾਜਨੀਤੀ ਆ। ਇਹ ਵੋਟ ਰਾਜਨੀਤੀ ਦੇ ਕਰਕੇ ਪਹਿਲਾਂ ਵੀਜ਼ੇ ਖੋਲ੍ਹੇ ਗਏ, ਹੁਣ ਵੋਟ ਰਾਜਨੀਤੀ ਉਲਟ ਦਿਸ਼ਾ ਦੇ ਵਿੱਚ ਆ ਤੇ ਹੁਣ ਭਾਈ ਇਹਨਾਂ ਵੀਜ਼ਿਆਂ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ।